ਹੈਲੋ ਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਫਰੈਂਡ ਤੁਹਾਡਾ Daljit cooking and vlog channel ਵਿੱਚ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਆਹ ਦੇਖੋ ਫਰੈਂਡ, ਅੱਜ ਅਸੀਂ ਤੁਹਾਡੇ ਨਾਲ ਵੀਡੀਓ ਜਿਹੜੀ ਸ਼ੇਅਰ ਕਰਾਂਗੇ, ਉਹ ਅਸੀਂ ਬਣਾਈ ਹੋਈ ਹੈ ਇਹ ਸਬਜ਼ੀ। ਇਹਦੀ ਕਰਾਂਗੇ ਅਸੀਂ ਤੁਹਾਡੇ ਨਾਲ ਵੀਡੀਓ ਸ਼ੇਅਰ। ਦੇਖ ਸਕਦੇ ਹੋ ਜੀ ਫਰੈਂਡ, ਅਸੀਂ ਲਏ ਹੋਏ ਨੇ ਆਲੂ ਬੈਂਗਣ ਤੇ ਅਰਬੀ। ਅੱਜ ਅਸੀਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਲੂ ਬੈਂਗਣ ਤੇ ਅਰਬੀ ਦੀ ਸਬਜ਼ੀ ਦੀ, ਜਿਹੜੀ ਫਰੈਂਡ ਬਹੁਤ ਵਧੀਆ ਸੁੱਕੀ ਮਸਾਲੇਦਾਰ ਬਣਾਵਾਂਗੇ। ਤੁਸੀਂ ਦੇਖ ਸਕਦੇ ਜੇ। ਇੱਧਰ ਫਰੈਂਡ ਅਸੀਂ ਤੇਲ ਰੱਖ ਲਿਆ ਸੀ ਗਰਮ ਕੜਾਹੀ ਤੇ। ਤੇਲ ਹੁਣ ਸਾਡਾ ਹੋ ਚੁੱਕਾ ਗਰਮ। ਇਹਦੇ ਵਿੱਚ ਪਾ ਦਾਂਗੇ ਫਰੈਂਡ ਸਭ ਤੋਂ ਪਹਿਲਾਂ ਅਸੀਂ ਅਰਬੀ। ਅਰਬੀ ਨੂੰ ਅਸੀਂ ਛਿੱਲ ਕੇ ਤਾਂ ਇਹਦੇ ਵਿੱਚ ਨਾ ਅਸੀਂ ਇਹਨੂੰ ਕੱਟ ਕੇ ਨਮਕ ਲਾ ਕੇ ਰੱਖ ਦਿੱਤਾ ਸੀ ਤੇ ਬਾਅਦ ਵਿੱਚ ਇਹਨੂੰ ਚੰਗੀ ਤਰ੍ਹਾਂ ਧੋ ਲਿਆ ਸੀ, ਜਿਹਦੇ ਨਾਲ ਇਹਦੀ ਜਿਹੜੀ ਚਿਪਕ ਜਿਹੀ ਹੁੰਦੀ ਹੈ ਉਹ ਲੱਥ ਚੁੱਕੀ ਸੀ। ਹੁਣ ਬਾਅਦ ਵਿੱਚ ਫਰੈਂਡ ਅਸੀਂ ਆਲੂ ਬੈਂਗਣ ਨੂੰ ਵੀ ਪਾਣੀ ਚੋਂ ਕੱਢ ਕੇ ਛਾਨਣੀ 'ਚ ਛਾਣ ਲਿਆ ਏ। ਬਾਅਦ 'ਚੋਂ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਪਹਿਲਾਂ ਅਸੀਂ ਅਰਬੀ ਨੂੰ ਲਾਈਟ ਬਰਾਊਨ ਕਲਰ ਕਰਾਂਗੇ, ਜ਼ਿਆਦਾ ਵੀ ਨਹੀਂ ਕਰਨੀ ਅਸੀਂ, ਤੇ ਠੀਕ ਜਿਹੀ ਹੋਵੇ। ਆ ਦੇਖ ਸਕਦੇ ਜੇ, ਹੁਣ ਸਾਡੀ ਹੋ ਗਈ, ਇੰਨੀ ਕੁ ਕਰਨੀ ਹੈ ਲਾਈਟ ਬਰਾਊਨ ਕਲਰ। ਇਹਨੂੰ ਅਸੀਂ ਤੇਲ ਚੋਂ ਲਵਾਂਗੇ ਕੱਢ ਤੇ ਬਾਅਦ ਵਿੱਚ ਅਸੀਂ ਕਰਾਂਗੇ ਆਲੂ ਫਰਾਈ ਇਹੋ ਬਚੇ ਹੋਏ ਤੇਲ 'ਚ। ਨਾਲੇ ਫਰੈਂਡ, ਜੇ ਸਾਡੀ ਸੁੱਕੀ ਸਬਜ਼ੀ ਵਿੱਚ ਤੇਲ ਜ਼ਿਆਦਾ ਹੋ ਜਾਂਦਾ ਤੇ ਉਸ ਨੂੰ ਵੀ ਅਸੀਂ ਕੱਢਣ ਦਾ ਤਰੀਕਾ ਸਬਜ਼ੀ ਵਿੱਚ ਦੱਸਿਆ ਹੋਇਆ ਹੈ ਲਾਸਟ ਵਿੱਚ, ਤੁਸੀਂ ਉਹ ਵੀ ਜ਼ਰੂਰ ਦੇਖਿਓ। ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਕਮੈਂਟ ਕਰਕੇ ਸਾਨੂੰ ਦੱਸਿਓ ਤੁਹਾਨੂੰ ਇਹ recipe ਕਿਹੋ ਜਿਹੀ ਲੱਗੀ ਹੈ ਤੇ ਤੁਸੀਂ ਵੀ ਬਣਾ ਕੇ ਟਰਾਈ ਜ਼ਰੂਰ ਕਰਿਓ। ਤੇ ਇੱਧਰ ਦੇਖੋ ਫਰੈਂਡ, ਅਸੀਂ ਹੁਣ ਆਲੂ ਪਾ ਦਿੱਤੇ ਨੇ ਤੇਲ 'ਚ। ਇਹਨੂੰ ਵੀ ਅਸੀਂ 2 ਤੋਂ 3 ਮਿੰਟ ਫਰਾਈ ਕਰਾਂਗੇ। ਦੇਖ, ਇਹਨੂੰ ਵੀ ਅਸੀਂ ਬਿਲਕੁਲ ਲਾਈਟ ਬਰਾਊਨ ਕਲਰ ਦੇ ਕਰਨੇ ਆ, ਜਿੱਦਾਂ ਅਰਬੀ ਦਾ ਦੇਖ, ਅਰਬੀ ਬਹੁਤ ਛੇਤੀ ਹੋ ਜਾਂਦੀ ਹੈ, ਇਸ ਲਈ ਇਹਨੂੰ ਥੋੜ੍ਹੀ ਘੱਟ ਫਰਾਈ ਕਰਨਾ। ਬਹੁਤ ਛੇਤੀ ਹੋ ਗਈ ਸੀ। ਇਹ ਥੋੜ੍ਹੀ ਥੋੜ੍ਹੀ ਖੜੀ ਰਹੇ ਤੇ ਜ਼ਿਆਦਾ ਵਧੀਆ ਲੱਗਦੀ ਹੈ, ਤੇ ਇਹ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ ਸੀ। ਆ ਦੇਖੋ, ਇਸ ਤਰ੍ਹਾਂ ਅਸੀਂ ਆਲੂ ਵਿੱਚ ਬੈਂਗਣ ਦੇ ਸੀ ਨਾ, ਇਸ ਕਰਕੇ ਥੋੜ੍ਹੇ ਬੈਂਗਣ ਵੀ ਨਾਲ ਪੈ ਗਏ, ਪਰ ਚਲੋ ਕੋਈ ਨਹੀਂ, ਉਹ ਵੀ ਅਸੀਂ ਕਰਨੇ ਸੀ। ਹੁਣ ਅਸੀਂ ਬਾਅਦ 'ਚੋਂ ਪਾਵਾਂਗੇ ਲਾਸਟ 'ਤੇ ਬੈਂਗਣ। ਆਲੂਆਂ ਨੂੰ ਇਸ ਛੰਨੀ ਰਾਹੀਂ ਬਾਹਰ ਕੱਢ ਲਾਂਗੇ। ਇਹੋ ਤੇਲ ਵਿੱਚ ਬਾਅਦ 'ਚੋਂ ਅਸੀਂ ਪਾ ਦਾਂਗੇ ਬੈਂਗਣ, ਉਹਨੂੰ ਵੀ ਅਸੀਂ ਤੇਲ 'ਚ ਰੋਸਟ ਕਰਾਂਗੇ। ਦੇਖੋ, ਬੈਂਗਣ ਪਾ ਦਿੱਤੇ ਨੇ। ਇਹਨੂੰ ਵੀ ਅਸੀਂ ਸਾਰਿਆਂ ਨੂੰ ਨਾ ਕੱਢ ਕੇ, ਤਲ ਕੇ ਤੇ ਕੱਢ ਲਵਾਂਗੇ। ਬੜੀ ਸਵਾਦ ਵਧੀਆ ਸਬਜ਼ੀ ਤੇ ਬਹੁਤ ਸੌਖੇ ਤਰੀਕੇ ਨਾਲ। ਜਿਨ੍ਹਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਅਰਬੀ ਸਾਡੇ ਗਲੇ ਨੂੰ ਲੱਗਦੀ ਹੈ, ਨਹੀਂ ਵਧੀਆ ਬਣਦੀ, ਸਵਾਦ ਨਹੀਂ, ਇਹ ਤਰੀਕੇ ਨਾਲ ਬਹੁਤ ਵਧੀਆ ਤੇ ਸਵਾਦ ਸਬਜ਼ੀ ਬਣਦੀ ਹੈ। ਇੱਥੇ ਸਾਡੇ ਹੁਣ ਬੈਂਗਣ ਵੀ ਤੁਸੀਂ ਦੇਖ ਸਕਦੇ ਜੇ ਹੋ ਗਏ ਜੇ, ਇਹਨੂੰ ਵੀ ਅਸੀਂ ਕੱਢ ਲਵਾਂਗੇ।
ਹੁਣ ਅਸੀਂ ਕੱਢ ਲਿਆ ਤੇ ਇਹ ਬਚਿਆ ਹੋਇਆ ਤੇਲ ਵਿੱਚ ਇਹਦੇ 'ਚ ਫਰੈਂਡ ਅਸੀਂ ਹੁਣ ਲਾਵਾਂਗੇ ਤੜਕਾ। ਸਭ ਤੋਂ ਪਹਿਲਾਂ ਪਾ ਦਾਂਗੇ ਅਸੀਂ ਜੀਰਾ। ਜੇ ਤੁਹਾਨੂੰ ਲੱਗੇ ਤੇਲ ਜ਼ਿਆਦਾ ਤਾਂ ਇੱਥੇ ਹੀ ਕੱਢ ਸਕਦੇ, ਨਹੀਂ ਤਾਂ ਤੁਹਾਨੂੰ ਮੈਂ ਲਾਸਟ ਵਿੱਚ ਜ਼ਰੂਰ ਦੱਸਿਆ ਹੋਇਆ ਕਿ ਅਸੀਂ ਜੇ ਜ਼ਿਆਦਾ ਸਾਡੀ ਸਬਜ਼ੀ ਵਿੱਚ ਤੇਲ ਚਲਾ ਜਾਵੇ ਤੇ ਅਸੀਂ ਉਹ ਕਿਸ ਤਰ੍ਹਾਂ ਕੱਢਣਾ ਹੈ। ਆ ਦੇਖਿਓ, ਬਾਅਦ ਵਿੱਚ ਪਾ ਦਿੱਤਾ ਅਸੀਂ ਲਸਣ। ਇਹਨੂੰ ਅਸੀਂ ਮਿੰਟ ਕੁ ਭੁੰਨਾਂਗੇ। ਥੋੜ੍ਹਾ ਜਿਹਾ ਹੁੰਦਾ ਤੇਲ ਗਰਮ ਸੀ, ਇਹ ਝੱਟ ਹੋ ਜਾਂਦਾ ਹੈ। ਬਾਅਦ ਵਿੱਚ ਅਸੀਂ ਪਾ ਦਾਂਗੇ ਪਿਆਜ਼। ਲੰਮੇ ਲੰਮੇ ਚੀਰੇ ਆ, ਬਰੀਕ ਬਰੀਕ ਪਿਆਜ਼। ਇਹਨੂੰ ਹੁਣ ਅਸੀਂ ਮਸਾਲੇ ਨੂੰ, ਤੜਕੇ ਨੂੰ ਭੁੰਨਾਂਗੇ। ਇੱਧਰ ਸਾਡਾ ਤੜਕਾ ਭੁੱਜ ਰਿਹਾ, ਸਬਜ਼ੀ ਵੀ ਸਾਡੀ ਗਰਮ ਇੱਕਦਮ ਕੱਢ ਕੇ ਰੱਖ ਲਈ ਸੀ ਅਸੀਂ। ਬਹੁਤ ਹੀ ਜਲਦੀ, ਮਸਾਂ ਹੀ ਆ ਵੀ 25 ਮਿੰਟ 'ਚ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਸਵਾਦ ਵੀ ਬਹੁਤ ਜ਼ਿਆਦਾ ਬਣਦੀ ਹੈ। ਹੁਣ ਇੱਧਰ ਸਾਡਾ ਪਿਆਜ਼ ਵੀ ਹੋ ਚੁੱਕੇ ਨੇ। ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ ਬੇਸਿਕ ਮਸਾਲੇ, ਨਮਕ ਸਵਾਦ ਅਨੁਸਾਰ, ਹਲਦੀ ਪਾਊਡਰ, ਦੇਗੀ ਮਿਰਚ ਪਾਊਡਰ ਤੇ ਨਾਲ ਅਸੀਂ ਪਾ ਦਾਂਗੇ ਗਰਮ ਮਸਾਲਾ। ਇਹਨਾਂ ਨੂੰ ਮਿਕਸ ਕਰ ਦਾਂਗੇ। ਹਰੀਆਂ ਮਿਰਚਾਂ, ਜੇ ਤੁਹਾਡੇ ਕੋਲ ਟਮਾਟਰ ਹੈ ਤੇ ਉਹ ਵੀ ਤੁਸੀਂ, ਇਸ ਟਾਈਮ ਮੇਰੇ ਕੋਲ ਨਹੀਂ ਸੀ, ਮੈਂ ਨਹੀਂ ਪਾਇਆ, ਜੇ ਹੈਗਾ ਤੇ ਉਹ ਵੀ ਤੁਸੀਂ ਪਾ ਸਕਦੇ ਜੇ। ਉਹਦੇ ਨਾਲ ਵੀ ਸਬਜ਼ੀ ਥੋੜ੍ਹੀ ਜਿਹੀ ਖੱਟਾਪਨ ਆਏਗਾ ਤੇ ਹੋਰ ਜ਼ਿਆਦਾ ਸਵਾਦ ਲੱਗੇ। ਇੱਥੇ ਫਰੈਂਡ ਮੈਂ ਥੋੜ੍ਹਾ ਜਿਹਾ ਸਾਡੇ ਕੋਲ ਚਿੱਲੀ ਫਲੇਕਸ ਦਾ ਮਸਾਲਾ ਪਿਆ ਸੀ, ਉਹ ਪਾਇਆ ਹੈ ਤੇ ਨਾਲ ਇਹਦੇ ਵਿੱਚ ਪਾਵਾਂਗੇ ਅਸੀਂ ਮੈਗੀ ਮਸਾਲਾ ਤੜਕੇ 'ਚ ਹੀ। ਅੱਧਾ ਪਹਿਲੋਂ ਪਾਵਾਂਗੇ ਤੜਕੇ 'ਚ ਤੇ ਅੱਧਾ ਅਸੀਂ ਬਾਅਦ 'ਚ ਬਣੀ ਹੋਈ ਸਬਜ਼ੀ ਦੇ ਉੱਪਰ ਪਾਵਾਂਗੇ। ਇਹਨੂੰ ਅਸੀਂ ਨਾਲ ਦੀ ਨਾਲ ਤੜਕੇ ਨੂੰ ਹਿਲਾਉਂਦੇ ਜਾਵਾਂਗੇ। ਬਾਅਦ 'ਚੋਂ ਨਾ ਸਾਡੀ ਇੱਥੇ ਤੜਕੇ 'ਚ ਤੇਲ ਥੋੜ੍ਹਾ ਘੱਟ ਲੱਗਦਾ ਪਿਆ। ਜਦੋਂ ਅਸੀਂ ਤਲੀ ਹੋਈ ਸਬਜ਼ੀ ਕੜਾਹੀ ਵਿੱਚ ਪਾਈ ਸੀ ਤੇ ਸਬਜ਼ੀ ਨੇ ਤੇਲ ਬਹੁਤ ਜ਼ਿਆਦਾ ਛੱਡ ਦਿੱਤਾ ਤੇ ਜਿਹਦਾ ਕਰਕੇ ਸਾਨੂੰ ਫਿਰ ਮੈਨੂੰ ਤੇਲ ਕੱਢਣਾ ਪਿਆ। ਉਹ ਵੀ ਬਹੁਤ ਵਧੀਆ ਤਰੀਕਾ ਏ। ਦੇਖਿਓ ਤੁਸੀਂ ਅੱਗੇ ਦੇਖਿਓ, ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਜਦੋਂ ਅਸੀਂ ਇਹਨੂੰ ਨਾ ਬਹੁਤ ਘੱਟ ਸੇਕ 'ਤੇ ਇਹਨੂੰ ਅਸੀਂ ਭੁੰਨਿਆ ਨਾ ਸਬਜ਼ੀ ਨੂੰ, ਤੇ ਉਦੋਂ ਸਬਜ਼ੀ ਨੇ ਤੇਲ ਛੱਡ ਦਿੱਤਾ। ਵੈਸੇ ਵੀ ਜਦੋਂ ਅਸੀਂ ਸਬਜ਼ੀ ਬਣਾਉਂਦੇ ਹਾਂ, ਤੜਕਾ ਭੁੰਨਦੇ ਆ, ਸਾਡੀ ਮੇਨ ਨਿਸ਼ਾਨੀ ਹੁੰਦੀ ਜਦੋਂ ਸਬਜ਼ੀ ਆਪਦਾ ਤੇਲ ਛੱਡ ਦੇ, ਤੜਕਾ ਆਪਦਾ ਤੇਲ ਛੱਡ ਕੇ, ਇਹਦਾ ਮਤਲਬ ਇਹ ਸਬਜ਼ੀ ਬਣ ਚੁੱਕੀ ਹੈ ਤੇ ਤੜਕਾ ਭੁੱਜ ਚੁੱਕਾ ਹੈ। ਆ ਦੇਖੋ, ਇਹਨੂੰ ਹਿਲਾਉਂਦੇ ਜਾਵਾਂਗੇ ਤੇ ਇਹਨੂੰ ਅਸੀਂ ਗੈਸ ਸਿਮ 'ਤੇ ਕਰਕੇ ਤੇ ਇਹਨੂੰ ਅਸੀਂ ਢੱਕ ਦੇਵਾਂਗੇ। ਆ ਦੇਖੋ ਫਰੈਂਡ, ਸਬਜ਼ੀ ਸਾਡੀ ਬਿਲਕੁਲ ਬਣ ਕੇ ਹੋ ਚੁੱਕੀ ਹੈ ਤਿਆਰ।
ਹੁਣ ਫਰੈਂਡ, ਇਹਦੇ ਵਿੱਚ ਜਿਹੜਾ ਤੇਲ ਹੈ ਨਾ, ਤੁਸੀਂ ਦੇਖ ਸਕਦੇ ਜੀ, ਇਸ ਤਰ੍ਹਾਂ ਘੱਟ ਦਿਖਾਈ ਦਿੰਦਾ। ਵੈਸੇ ਤੇਲ ਜਦੋਂ ਅਸੀਂ ਇਹ ਕੱਢਣਾ ਨਾ, ਤੁਸੀਂ ਕਹਿਣਾ ਕਿੰਨਾ ਵਿੱਚ ਤੇਲ ਸੀ। ਇਹ ਤੇਲ ਆ ਦੇਖੋ, ਹੁਣ ਜੇ ਸਬਜ਼ੀ ਪੂਰੀ ਚੰਗੀ ਤਰ੍ਹਾਂ ਬਣ ਚੁੱਕੀ ਹੈ ਤਾਂ ਸਬਜ਼ੀ ਨੇ ਤੇਲ ਛੱਡਤਾ ਨਾ, ਇਹ ਅਸੀਂ ਐਕਸਟਰਾ ਤੇਲ ਇਹਦੇ ਵਿੱਚੋਂ ਕੱਢ ਦੇਵਾਂਗੇ। ਉਹਦੇ ਲਈ ਮੈਂ ਤੁਹਾਨੂੰ ਦੱਸਦੀ ਹਾਂ ਕਿਸ ਤਰ੍ਹਾਂ ਅਸੀਂ ਕੱਢਣਾ ਹੈ ਸਬਜ਼ੀ ਨੂੰ ਨਾ। ਅਸੀਂ ਆ ਦੇਖੋ, ਤੇਲ ਹੈ ਨਾ ਜਿਹੜਾ, ਇਹਨੂੰ ਅਸੀਂ ਸਬਜ਼ੀ ਨੂੰ ਸਾਈਡ ਤੇ ਸਾਰੇ ਪਾਸੇ ਇਸ ਤਰ੍ਹਾਂ ਕਰ ਦਾਂਗੇ, ਪਿੱਛੇ ਕਰ ਦਾਂਗੇ, ਮਤਲਬ ਕਿ ਤੇਲ ਜਿਹੜਾ ਸਾਡਾ ਵਿੱਚ ਆ ਜੇ। ਆ ਦੇਖ ਸਕਦੇ, ਇਹਨੂੰ ਵਿੱਚ ਕਰਕੇ ਨਾ ਅਸੀਂ ਕੌਲੀ ਵਿੱਚ ਰੱਖ ਦਾਂਗੇ ਤੇਲ ਦੇ, ਜਿੱਥੇ ਤੇਲ ਜ਼ਿਆਦਾ। ਸਬਜ਼ੀ ਸਾਰੀ ਨੂੰ ਅਸੀਂ ਪਰੇ ਕਰ ਲਾਂਗੇ ਇਸ ਤਰ੍ਹਾਂ, ਇਹਦੇ ਵਿੱਚ ਅਸੀਂ ਰੱਖ ਦਾਂਗੇ ਕੌਲੀ। ਆ ਦੇਖ, ਪਹਿਲਾਂ ਮੈਂ ਛੋਟੀ ਕੌਲੀ ਰੱਖੀ ਸੀ ਤਾਂ ਤੇਲ ਮੈਨੂੰ ਜ਼ਿਆਦਾ ਲੱਗਦਾ ਪਿਆ ਸੀ, ਕੌਲੀ ਤੋਂ ਬਾਹਰ ਜਾਂਦਾ ਪਿਆ, ਇਸ ਲਈ ਮੈਂ ਬਾਅਦ 'ਚੋਂ ਵੱਡੀ ਰੱਖੀ, ਜਿਹਦੇ ਨਾਲ ਪਰਫੈਕਟ ਹੋ ਗਿਆ, ਬਿਲਕੁਲ ਠੀਕ। ਆ ਦੇਖਿਓ, ਇਹਨੂੰ ਨਾ ਮੈਂ 5 ਤੋਂ 7 ਮਿੰਟ ਦੇ ਵਿੱਚ ਵਿੱਚ ਰਹਿਣ ਦਿੱਤਾ ਸੀ ਤੇ ਢੱਕ ਦਿੱਤਾ। ਆ ਦੇਖੋ, ਸਬਜ਼ੀ ਨੂੰ ਪਰੇ ਕਰੀ ਜਾਵਾਂਗੇ, ਜਿਹੜਾ ਤੇਲ ਸਾਡਾ ਵਿੱਚ ਆ ਜੇ ਸਾਰਾ ਤੇ ਸਬਜ਼ੀ 'ਚ ਬਿਲਕੁਲ ਸਾਡੇ ਤੇਲ ਨਾ ਰਵੇ। ਆ ਛੋਟੀ ਕੌਲੀ ਮੈਂ ਕੱਢ ਲਈ ਸੀ, ਉਹਦੀ ਜਗ੍ਹਾ ਮੈਂ ਵੱਡੀ ਰੱਖ ਦਿੱਤੀ ਸੀ। ਆ ਦੇਖ ਸਕਦੇ ਜੇ ਤੁਸੀਂ, ਇਹਨੂੰ ਢੱਕ ਕੇ ਤੇ ਆਪਦੇ ਜੋ ਤੁਸੀਂ ਕੰਮ ਕਰਨੇ ਉਹ ਕਰ ਸਕਦੇ। ਆ ਦੇਖੋ, ਹੁਣ ਟਾਈਮ ਇਹਦਾ ਹੋ ਗਿਆ ਸੀ 5 ਤੋਂ 7 ਮਿੰਟ ਤੇ ਹੁਣ ਅਸੀਂ ਸਾਈਡਾਂ ਤੋਂ ਸਬਜ਼ੀ ਆਪਣੀ ਕੱਢ ਕੇ ਦੂਸਰੇ ਬਰਤਨ ਵਿੱਚ ਕੱਢ ਲਵਾਂਗੇ। ਹਿਲਾਉਣਾ ਨਹੀਂ ਉਹਨੂੰ ਕੌਲੀ ਨੂੰ। ਆ ਦੇਖੋ, ਸਬਜ਼ੀ ਅਸੀਂ ਕੱਢ ਲਈ ਹੈ ਦੂਜੇ ਬਰਤਨ 'ਚ। ਆ ਦੇਖੋ, ਤੇਲ ਇੰਨਾ ਹੀ ਵਿੱਚ, ਨਹੀਂ ਤਾਂ ਅਸੀਂ ਇਹ ਸਾਰਾ ਹੀ ਖਾਣਾ ਸੀ। ਤਾਂ ਜਿਹਦਾ ਕਰਕੇ ਕਿਸੇ ਟਾਈਮ ਸਾਡੇ ਘਰ ਵੱਡੇ ਲੋਕ, ਬਜ਼ੁਰਗ ਹੁੰਦੇ, ਉਹ ਨਹੀਂ ਪਸੰਦ ਕਰਦੇ ਤੇਲ ਜ਼ਿਆਦਾ ਖਾਣਾ, ਇਸ ਲਈ ਅਸੀਂ ਇਹ ਕੱਢ ਸਕਦੇ ਆ। ਬੜੇ ਵਧੀਆ ਤਰੀਕਾ ਹੈ ਤੇਲ ਜ਼ਿਆਦਾ ਹੋ ਜੇ ਸਬਜ਼ੀ 'ਚੋਂ ਕੱਢਣ ਦਾ। ਨਾਲੇ ਫਰੈਂਡ, ਹੁਣ ਸਬਜ਼ੀ ਸਾਡੀ 'ਚ ਅਸੀਂ ਲਾਸਟ ਵਿੱਚ ਪਾ ਦਾਂਗੇ ਮੈਗੀ ਮਸਾਲਾ, ਜਿਹਦੇ ਨਾਲ ਬੱਚੇ ਤੇ ਬਹੁਤ ਜ਼ਿਆਦਾ ਖੁਸ਼ ਹੋ ਖਾਂਦੇ ਆ। ਤੇ ਦੱਸਿਓ ਫਰੈਂਡ, ਤੁਹਾਨੂੰ ਇਹ recipe ਕਿਹੋ ਜਿਹੀ ਲੱਗੀ। ਤੇ ਇਸ ਤਰ੍ਹਾਂ ਹੀ ਫਰੈਂਡ ਤੁਹਾਨੂੰ ਅਸੀਂ ਮਿਲਦੇ ਰਵਾਂਗੇ ਵਲੋਗਿੰਗ ਨਾਲ ਤੇ ਕੁਕਿੰਗ ਵੀਡੀਓ ਨਾਲ, ਤੇ ਸਾਨੂੰ ਸਾਡੀਆਂ ਵੀਡੀਓ ਨੂੰ ਪਿਆਰ ਦਿੰਦੇ ਰਹੋ। ਤੇ ਮਿਲਦੇ ਆ ਫਰੈਂਡ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਤੁਹਾਡਾ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਤੇ ਬਾਏ ਬਾਏ, ਤੇ ਤੁਸੀਂ ਬਣਾ ਕੇ ਜ਼ਰੂਰ ਦੇਖਿਓ। Bye bye, bye bye.